ਹਾਂਜੀ ਬਾਈ, ਪਹਿਲਾਂ ਨਵਾਂ ਜ਼ਮਾਨਾ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੁਸੀਂ ਅੱਜ ਇੱਥੇ ਪਹੁੰਚਣਾ, ਬਾਹਰਲੇ ਮੁਲਕਾਂ ਚੋਂ ਆਏ ਆ, ਤੇ ਉਹਨਾਂ ਬਾਰੇ ਕੋਈ ਸਟੋਰੀਆਂ ਦੱਸੋ ਜੀ, ਤੇ ਇੱਥੇ ਕਿਵੇਂ ਹੋਇਆ ਤੁਹਾਡਾ?
ਧੰਨਵਾਦ ਵੀਰੇ ਛੋਟੇ ਭਾਈ। ਮੈਂ 6 ਮਹੀਨੇ ਪਹਿਲਾਂ ਇੱਥੇ ਪਹਿਲਾਂ ਵੀ ਆਇਆ ਸੀਗਾ, ਆਪਣੀ ਮਾਤਾ ਜੀ ਦਾ ਪਾਠ ਕਰਾਇਆ ਸੀ। ਮੈਂ ਅੱਜ ਪਿੰਡ ਮਾਛੀਕੇ ਫੇਰ ਮੁੜ ਕੇ ਆਇਆ 6 ਮਹੀਨਿਆਂ ਬਾਅਦ। ਮੈਂ ਹੁਣ 57 ਸਾਲ ਇੰਗਲੈਂਡ ਦੇ ਵਿੱਚ ਰਹਿ ਕੇ ਰਿਟਾਇਰ ਹੋ ਕੇ ਹਰ ਸਾਲ ਕੋਸ਼ਿਸ਼ ਕਰਿਆ ਕਰੂੰ ਕਿ ਆਪਣੇ ਪਿੰਡ ਆਇਆ ਕਰਾਂ ਤੇ ਆਪਣੇ ਹਾਣੀਆਂ ਪੁਰਾਣਿਆਂ ਨੂੰ ਮਿਲਿਆ ਕਰਾਂ, ਆਪਣੇ ਬਜ਼ੁਰਗਾਂ ਨੂੰ ਮਿਲਾਂ, ਆਪਣੇ ਭੈਣਾਂ ਭਰਾਵਾਂ ਨੂੰ ਮਿਲਾਂ, ਸਾਰਿਆਂ ਨੂੰ। ਮੈਨੂੰ ਬੜੀ ਖੁਸ਼ੀ ਹੁੰਦੀ ਹੈ ਪਿੰਡ 'ਚ ਆ ਕੇ। ਬਾਹਰਲੇ ਮੁਲਕਾਂ 'ਚ ਅਸੀਂ ਰਹਿੰਦੇ ਜ਼ਰੂਰ ਹਾਂ, ਪਰ ਸਾਡੀ ਜਿਹੜੀ ਰੂਹ ਆ ਨਾ, ਉਹ ਬਸ ਅਸੀਂ ਪਿੰਡਾਂ 'ਚ ਹੀ ਆ ਜਿੱਥੋਂ ਅਸੀਂ ਗਏ ਆ। ਮੈਂ ਹੁਣ 50 ਸਾਲ ਰਹਿ ਕੇ ਵੀ ਅੱਜ ਵੀ ਬਜ਼ੁਰਗਾਂ ਨੂੰ ਮੈਂ ਦੱਸਦਾ ਵੀ ਆਹ ਮਾਛੀਕਾ ਦਾ ਮੈਂ ਇਕੱਲਾ ਇਕੱਲਾ ਗਲੀ ਦਾ ਨਕਸ਼ਾ ਪਾ ਸਕਦਾ। ਮੈਂ ਕੋਈ ਚੀਜ਼ ਭੁੱਲਿਆ ਨਹੀਂ ਇੱਥੇ ਰਹਿ ਕੇ। ਔਰ ਜਿਹੜੀ ਚੀਜ਼ ਇੱਥੇ ਮਿਲਦੀ ਆ ਨਾ, ਸਾਨੂੰ ਬਾਹਰਲੇ ਮੁਲਕਾਂ 'ਚ ਕੋਈ ਕੱਖ ਨਹੀਂ ਮਿਲਦਾ। ਉੱਥੇ ਪੈਸਾ ਅਸੀਂ ਕਮਾਉਣ ਜਾਣਦੇ ਹਾਂ, ਪਰ ਉਹ ਲੋਕਾਂ ਦੇ ਵਿੱਚ ਪਤਾ ਨਹੀਂ ਕੀ ਚੀਜ਼ ਆ ਗਈ, ਪੈਸੇ ਦੇ ਮਗਰ ਦੁਨੀਆ, ਪਿਆਰ ਪੂਰ ਸਾਰਾ ਖਤਮ ਹੀ ਹੋ ਗਿਆ ਲੋਕਾਂ ਦੇ ਵਿੱਚ। ਮੈਂ ਕਹਿੰਦਾ ਪਰਮਾਤਮਾ ਮੁੜ ਕੇ ਆਹ ਜਿਹੜੇ ਗੁਰਦੁਆਰੇ ਸਵੇਰ ਨੂੰ ਖੁੱਲ੍ਹਦੇ ਆ, ਲੋਕੀ ਫਿਰ ਉਸੇ ਤਰੀਕੇ ਨਾਲ ਆਉਣ, ਸਵੇਰ ਨੂੰ ਸੇਵਾ ਕਰਨ, ਤੇ ਪਰਮਾਤਮਾ ਸਾਨੂੰ ਵੀ ਅਗਾਂਹ ਨੂੰ ਅਗਲੇ ਸਾਲ ਮੈਂ ਜਦੋਂ ਵੀ ਕਿਤੇ ਆਵਾਂ, ਮੈਨੂੰ ਪਰਮਾਤਮਾ ਮੌਕਾ ਦੇਵੇ। ਆਹ ਮੇਰੇ ਸਾਰੇ ਪਰਿਵਾਰ ਦੇ ਮੈਂਬਰ ਹੀ ਆ ਤਕਰੀਬਨ, ਮੇਰੇ ਵਿਹੜੇ ਦੇ, ਆਪਣੇ ਮੁਹੱਲੇ ਦੇ ਕਹਿ ਲਓ, ਜਿੱਦਾਂ ਕਹਿੰਦੇ ਹੁੰਦੇ ਆ, ਜਾਂ ਪੱਤੀ ਦੇ ਕਹਿ ਲਓ, ਇਹ ਸਾਰੇ ਮੈਨੂੰ ਵੱਡੇ ਵੀ ਤੇ ਛੋਟੇ ਖੜ੍ਹੇ ਆ ਮੇਰੇ ਨਾਲ। ਮੈਨੂੰ ਪਛਾਣ ਤਾਂ ਸਾਰਿਆਂ ਦੀ ਨਹੀਂ ਆਉਂਦੀ, ਪਰ ਫਿਰ ਵੀ ਸਾਡੀਆਂ ਰੂਹਾਂ ਇੱਕ ਦੂਜੇ ਨੂੰ ਮਿਲਦੀਆਂ ਜ਼ਰੂਰ ਆ। ਮੇਰੇ ਲਈ ਬਹੁਤ ਬਹੁਤ ਧੰਨਵਾਦ ਆ। ਅਗਲੇ ਸਾਲ ਮੈਂ ਫੇਰ ਕੋਸ਼ਿਸ਼ ਕਰੂੰਗਾ ਕਿ ਪਿੰਡ ਮਾਛੀਕੇ ਜ਼ਰੂਰ ਆਵਾਂ ਤੇ ਗੁਰਦੁਆਰੇ ਆਪਣੇ ਦਰਸ਼ਨ ਕਰਾਂ ਇਹਨਾਂ ਦੇ। ਤੇ ਬਾਕੀ ਸਾਰੇ ਵੀਰਾਂ ਦਾ ਮੇਰਾ ਬਹੁਤ ਬਹੁਤ ਧੰਨਵਾਦ ਆ, ਜਿਹੜਾ ਅੱਜ ਵੀ ਮੇਰੇ ਸਿਰ ਤੇ ਹੱਥ ਰੱਖਦੇ ਆ, ਤੇ ਬਹੁਤ ਮੈਨੂੰ ਖੁਸ਼ੀ ਹੁੰਦੀ ਆ ਸਾਰਿਆਂ ਨੂੰ ਮਿਲ ਕੇ।